ਅੱਜ 26 ਜਨਵਰੀ ਨੂੰ ਕਾਲੇ ਝੰਡਿਆਂ ਨਾਲ ਕੱਢਿਆ ਰੋਸ ਮਾਰਚ। ਭਵਾਨੀਗੜ੍ਹ ਆਜ਼ਾਦ ਪੇਂਡੂ ਚੌਂਕੀਦਾਰ ਵੈਲਫੇਅਰ ਐਸੋਸੀਏਸ਼ਨ ਪੰਜਾਬ ਦੀ ਇੱਕ ਅਹਿਮ ਜਥੇਬੰਦੀ ਵੱਲੋਂ ਕਾਲੇ ਝੰਡਿਆਂ ਨਾਲ ਰੋਸ ਮਾਰਚ ਕੱਢਿਆ ਗਿਆ। ਇਹ ਰੋਸ ਮਾਰਚ ਬਲਿਆਲ ਤੋਂ ਸ਼ੁਰੂ ਹੋ ਕੇ ਬਾਜ਼ਾਰ ਵਿੱਚ ਹੁੰਦਿਆਂ ਹੋਇਆ ਭਗਤ ਸਿੰਘ ਚੌਂਕ ਤੇ ਜਾ ਕੇ ਸਮਾਪਤ ਕੀਤਾ। ਇਸ ਮੌਕੇ ਤੇ ਪ੍ਰਸ਼ਾਸਨ ਤੇ ਸਰਕਾਰ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸਾਡਾ ਇਹ ਰੋਸ ਮਾਰਚ ਬਿਲਕੁਲ ਸ਼ਾਂਤਮਈ ਨਾਲ ਹੋਇਆ। ਇਸ ਸਮੇਂ ਰੋਸ ਮਾਰਚ ਸਰਕਾਰੀ ਹੁਕਮਾਂ ਦਾ ਵਿਰੋਧ ਕਰਨਾ ਨਹੀਂ, ਬਲਕਿ ਰੋਸ ਮਾਰਚ ਮਤਲਬ ਸਰਕਾਰ ਅਤੇ ਸਮੂਹ ਰਾਜਨੀਤਿਕ ਵਰਗ ਦੇ ਲੋਕਾਂ ਨੂੰ ਦੱਸਣਾ ਹੈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਸਿੰਘ ਮਾਝੀ, ਸੂਬਾ ਪ੍ਰਧਾਨ। ਇਹ ਰੈਲੀ ਅੱਜ ਦੀ ਜਿਹੜੀ ਰੱਖੀ ਹੋਈ ਹੈ ਜੀ, ਇਹ 31/12/23 ਨੂੰ ਅਸੀਂ ਨੇ ਇੱਕ ਸੁਨੇਹਾ ਦਿੱਤਾ ਜੀ ਪੰਜਾਬ ਸਰਕਾਰ ਨੂੰ। ਪੰਜਾਬ ਦੇ ਵਿੱਚ ਪੇਂਡੂ ਚੌਕੀਦਾਰ 24 ਘੰਟੇ ਦਾ ਸਰਕਾਰੀ ਮੁਲਾਜ਼ਮ ਹੈ, ਦਿਨ ਰਾਤ ਦੀ 40 ਰੁਪਏ ਦਿਹਾੜੀ ਦਿੰਦੇ ਨੇ, 1250 ਰੁਪਏ ਮਹੀਨਾ ਉਹਨਾਂ ਦੀ ਤਨਖਾਹ ਹੈ ਤੇ ਹੋਰ ਉਹਨਾਂ ਨੂੰ ਕੋਈ ਭੱਤਾ ਨਹੀਂ, ਕੋਈ ਇੱਥੇ ਉਹ ਨਹੀਂ ਹੈਗਾ ਇਹਨਾਂ ਦਾ। ਜਦੋਂ ਕਿ ਗਵਾਂਢੀ ਸੂਬਾ ਹਰਿਆਣਾ ਜਿਹੜਾ, ਉਹ 11,000 ਰੁਪਏ ਮਹੀਨਾ ਪਿੰਡ ਦੇ ਚੌਕੀਦਾਰ ਨੂੰ ਦੇ ਰਿਹਾ ਹੈਗਾ। 4000 ਰੁਪਇਆ ਵਰਦੀ ਭੱਤਾ, 1000 ਡੰਡਾ ਬੈਟਰੀ ਹੈ ਜੀ ਤੇ 2 ਲੱਖ ਰੁਪਈਆ ਉਹਦੀ ਰਿਟਾਇਰਮੈਂਟ ਹੈ, 3 ਲੱਖ ਰੁਪਈਏ ਦਾ ਸਿਹਤ ਬੀਮਾ ਜੀ ਉਹਦਾ।
ਅੱਜ ਕੀ ਮੰਗ ਕਰਦੇ ਹੋ?
ਅੱਜ ਅਸੀਂ ਮੰਗ ਕਰਦੇ ਹਾਂ ਵੀ ਜਦੋਂ ਅਸੀਂ ਸਰਕਾਰੀ, ਸਾਡੇ ਜੁਆਇਨਿੰਗ ਲੈਟਰ ਸਰਕਾਰੀ ਨੇ, ਫਿਰ ਸਾਨੂੰ ਸਰਕਾਰ ਸਰਕਾਰੀ ਕਿਉਂ ਨਹੀਂ ਮੰਨਦੀ ਹੈਗੀ? ਅੱਜ ਵੀ ਸਰਕਾਰ ਕਹਿ ਰਹੀ ਹੈ ਵੀ ਸਾਡੇ ਨਾਲ ਕੋਈ ਵਾਹ ਵਾਸਤਾ ਨਹੀਂ, ਪਰੰਤੂ ਮਾਲ ਵਿਭਾਗ ਸਾਡਾ ਮਾਲਕ ਹੈ।